ਜ਼ਿਆਦਾ ਵਧਣ ਫੁੱਲਣਗੇ ਅਤੇ ਜਿੰਨੇ ਤਕੜੇ ਬੂਟੇ ਹੋਣਗੇ ਉਨਾ ਹੀ ਝਾੜ ਵਧੀਆ ਹੋਊਗਾ। ਫਿਰ ਉਹਦਾ ਲੰਬੇ ਸਮੇਂ ਤੱਕ ਜਿਹੜਾ ਪੱਕਣ ਤੱਕ ਜਿਹੜਾ ਹੈਗਾ ਗਰੀਨ ਕਲਰ ਮੇਨਟੇਨ ਕਰਨਾ, ਕਿਉਂਕਿ ਆਪਾਂ ਤਾਂ ਅੱਧ 'ਚ ਹੀ ਜਾ ਕੇ ਜਿਹੜੀ ਯੂਰੀਆ ਖਤਮ ਕਰ ਦੇਣੀ, ਅੱਧ ਤੋਂ ਵੀ ਪਹਿਲਾਂ ਕਰ ਦੇਣੀ ਆ। ਤਾਂ ਇਹਦੇ ਵਿੱਚ ਜਿਹੜਾ ਮੁੱਖ ਰੋਲ ਨਾਈਟ੍ਰੋਜਨ ਦਾ। ਕਾਫੀ ਤੱਤ ਹੋਰ ਵੀ ਚਾਹੀਦੇ, ਇਹ ਸਾਰੇ ਤੱਤਾਂ ਬਾਰੇ ਜਿਵੇਂ ਸਪਰੇਆਂ ਰਾਹੀਂ ਆਪਾਂ ਪੂਰੀਆਂ ਕਰਾਉਣੇ ਆ, NPK ਜਿਹੜਾ ਥੱਲੇ ਪਾ ਕੇ। ਮੈਂ ਹਰ ਇੱਕ ਵੀਡੀਓ 'ਚ ਤਕਰੀਬਨ ਕੋਸ਼ਿਸ਼ ਕੀਤੀ ਜਿਹੜੇ ਜਿਹੜੇ ਮੁੱਖ ਤੌਰ 'ਤੇ ਤੱਤ ਚਾਹੀਦੇ, ਤੱਤ ਸਾਰੇ ਹੀ ਚਾਹੀਦੇ ਆ, ਪਰ ਉਹ ਜ਼ਮੀਨ ਦੇ ਵਿੱਚੋਂ, ਹਵਾ ਦੇ ਵਿੱਚੋਂ, ਪਾਣੀ ਦੇ ਵਿੱਚੋਂ ਵੱਖ ਵੱਖ ਤੱਤ ਆ ਜਿਹੜੇ ਉਹ ਮਿਲਦੇ ਰਹਿੰਦੇ ਜਿੰਨੀ ਕੁ ਜ਼ਰੂਰਤ ਹੁੰਦੀ। ਜਿਹੜਿਆਂ ਦੀ ਮੁੱਖ ਤੌਰ 'ਤੇ ਸਿਫਾਰਸ਼ ਆ, ਜ਼ਰੂਰਤ ਹੈ, ਉਹ ਮੈਂ ਤੁਹਾਡੇ ਨਾਲ ਸਪਰੇਆਂ ਰਾਹੀਂ ਜਿਹੜਾ ਆਪਾਂ ਜਿਵੇਂ ਮੈਂਗਨੀਜ਼ ਜਾਂ ਜ਼ਿੰਕ ਹੈ, ਕਿਉਂਕਿ ਜਿਹੜਾ ਜੇ ਆਪਾਂ ਗੱਲ ਕਰੀਏ ਨਾਈਟ੍ਰੋਜਨ ਤਾਂ ਤੁਹਾਨੂੰ ਮੈਂ ਦੱਸਤਾ ਕਿ ਫਟਾਰੇ ਵਾਸਤੇ, ਵਧਣ ਫੁੱਲਣ ਵਾਸਤੇ ਸਭ ਤੋਂ ਵੱਧ ਜ਼ਰੂਰਤ ਹੈਗੀ ਆ। ਤਾਂ ਫਿਰ ਉਹ ਵਧਣ ਫੁੱਲਣ ਵਾਸਤੇ ਇੱਕ ਤਾਕਤ ਵੀ ਚਾਹੀਦੀ ਹੈ, ਐਨਰਜੀ ਚਾਹੀਦੀ ਹੈ। ਉਹ ਐਨਰਜੀ ਕਿੱਥੋਂ ਆਉਣੀ ਹੈ? ATP synthesis ਕਿੱਥੋਂ?